ਮੂਲ ਨਿਵਾਸੀ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਆ। ਅਸਲ ਦੇ ਵਿੱਚ ਜਿਹੜੀ ਧਰਤੀ ਹੈ ਜਿੱਥੇ ਅਸੀਂ ਰਹਿੰਦੇ ਸੀ, ਇਹਨਾਂ ਦੀ ਧਰਤੀ ਹੈ, ਅਸੀਂ ਲੋਕ ਬਾਹਰੋਂ ਆਏ। ਇਤਰਾਜ਼ ਉਹਨਾਂ ਦਾ ਦੂਜੇ ਲੋਕਾਂ ਦੇ ਉੱਤੇ ਇਹ ਆ ਕਿ ਤੁਸੀਂ ਸਾਡਾ ਰਹਿਣਾ ਸਹਿਣਾ ਖਰਾਬ ਕਰ ਦਿੱਤਾ। ਜਿਹੜੇ ਦੂਜੇ ਲੋਕ, ਯਾਨੀ ਕਿ ਮਾਡਰਨ ਲੋਕ, ਅਸੀਂ ਲੋਕ ਆਏ ਇੱਥੇ, ਅਸੀਂ ਨੇ ਕਿਹਾ ਵੀ ਇਹ ਤਾਂ ਬਹੁਤ ਪਿਛਾਂਹ ਖਿੱਚੂ ਜੀਂਦੇ ਆ ਤੇ ਅੱਗੇ ਤਰੱਕੀ ਕਰਨੀ ਚਾਹੀਦੀ। ਅਸੀਂ ਇਹਨਾਂ ਨੂੰ ਅਸਿਮੀਲੇਟ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਨੇ, ਜਿਹਦੇ ਨਾਂ ਦੇ ਉੱਤੇ ਉਹ ਕਹਿੰਦੇ ਸਾਡਾ ਕਲਚਰਲ ਜੈਨੋਸਾਈਡ ਕਰ ਦਿੱਤਾ ਗਿਆ। ਜੇ 100 ਬੰਦਾ ਉੱਥੇ ਰਹਿੰਦਾ ਆ ਤੇ ਇੱਕ ਬਿਮਾਰ ਹੋ ਗਿਆ, ਇਹ ਨਹੀਂ ਮੰਨਦੇ ਕਿ ਇੱਕ ਬਿਮਾਰ ਹੋਇਆ, ਇਹ ਮੰਨਦੇ 100 ਹੀ ਬਿਮਾਰ ਹੋਇਆ। ਜਦੋਂ ਕਦੇ ਵੀ ਇੱਥੇ ਕਿਤੇ ਵੀ ਇਹ ਆਪਣਾ ਕੋਈ ਰੈਲੀ ਕਰਦੇ ਆ ਜਾਂ ਉਹਨਾਂ ਦਾ ਕੋਈ ਸਮਾਨ ਇੱਦਾਂ ਦਾ ਉੱਥੇ ਪਿਆ ਹੁੰਦਾ, ਉੱਧਰਲੇ ਪਾਸੇ ਤੁਸੀਂ ਜੁੱਤੀ ਲੈ ਕੇ ਨਹੀਂ ਜਾ ਸਕਦੇ। ਬਹੁਤ ਸਖਤ ਇਹਨਾਂ ਦੇ ਅਕੀਦੇ ਆ, ਵਿਸ਼ਵਾਸ ਆ, ਤੇ ਉਹ ਇਹ ਚਾਹੁੰਦੇ ਆ ਕਿ ਤੁਸੀਂ ਸਾਡੀ ਧਰਤੀ ਦੇ ਉੱਤੇ ਰਹਿੰਦੇ ਆ, ਇੱਥੇ ਆ ਕੇ ਤੁਸੀਂ ਸਾਡਾ ਸਾਰਾ ਕੁਝ ਤਬਾਹ ਕੀਤਾ, ਵੀ ਘੱਟੋ ਘੱਟ ਇਸ ਚੀਜ਼ ਦੀ ਰਿਸਪੈਕਟ ਕਰੋ। ਨੂਚਾ ਨੁਲਥ ਇੱਕ ਇਹਨਾਂ ਦੀ ਜਿਹੜੇ ਲੋਕ ਨੇ ਕਮਿਊਨਿਟੀ ਦੇ, ਇਹਨਾਂ ਨੇ ਬਲੱਡ ਡੋਨੇਟ ਕੀਤਾ ਸੀ ਤਾਂ ਕਿ ਇੱਕ ਬਿਮਾਰੀ ਜਿਹੜੀ ਇਹਨਾਂ ਦੇ ਵਿੱਚ ਫੈਲ ਗਈ ਸੀ ਉਹਦਾ ਇਲਾਜ ਕੱਢਿਆ ਜਾ ਸਕੇ। ਬਜਾਏ ਇਹਦੇ ਕਿ ਇਹਨਾਂ ਦੇ ਉਸ ਬਲੱਡ ਤੋਂ ਇਹਨਾਂ ਦੀ ਬਿਮਾਰੀ ਦਾ ਇਲਾਜ ਕੱਢਿਆ ਜਾਂਦਾ, ਉਹ ਜਿਹੜੇ ਬਲੱਡ ਦੇ ਸੈਂਪਲ ਸੀ ਉਹਨਾਂ ਨੂੰ ਮਿਸਯੂਜ਼ ਕੀਤਾ ਜੈਨੇਟਿਕ ਸਟੱਡੀਜ਼ ਦੇ ਲਈ ਬਿਨਾਂ ਇਹਨਾਂ ਦੀ ਆਗਿਆ ਤੋਂ। ਮਤਲਬ ਉਹ ਇਹਨਾਂ ਦੀ ਜੈਨੇਟਿਕਸ ਦੀ ਸਟੱਡੀ ਕੀਤੀ, ਕੁਦਰਤੀ ਇਹਨਾਂ ਦਾ ਜੈਨੇਟਿਕਸ ਵੱਖਰਾ ਆ ਮੂਲ ਨਿਵਾਸੀਆਂ ਦਾ ਬਾਕੀਆਂ ਨਾਲੋਂ, ਬਹੁਤ ਕੁਝ ਵੱਖਰਾ ਹੋਊਗਾ, ਉਹਦੀ ਇਹਨਾਂ ਨੇ ਸਟੱਡੀ ਕੀਤੀ। ਪੀਅਰ ਪੋਲੀਏਵ ਤੇ Jagmeet ਸਿੰਘ ਦੇ ਵਿੱਚ ਕਾਫੀ ਆਰਗੂਮੈਂਟ ਹੋਏ ਆ ਪਾਰਲੀਮੈਂਟ ਦੇ ਸੈਸ਼ਨ ਦੇ ਦੌਰਾਨ, ਜਿਹਦੇ ਵਿੱਚ ਟੈਂਸ਼ਨ ਦੋਵਾਂ ਪਾਰਟੀਆਂ ਦੇ ਵਿੱਚ ਵੱਧ ਗਈ। ਜਸਟਨ ਟਰੂਡੋ ਨੇ ਕੈਨੇਡੀਅਨਸ ਦੇ ਲਈ ਨਹੀਂ ਕੀਤਾ ਤੇ ਉਹਨਾਂ ਨੂੰ ਕੋਈ ਹੋਰ ਚਾਂਸ ਹੁਣ ਨਹੀਂ ਮਿਲਣਾ ਚਾਹੀਦਾ। ਦੋਵੇਂ ਲੀਡਰ ਜਿਹੜੇ ਇਸ ਗੱਲ ਤੋਂ ਅਵੇਅਰ ਨੇ ਕਿ ਇਹਦੇ ਨਾਲ ਇਲੈਕਸ਼ਨ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ। ਸੋ ਪੀਅਰ ਪੋਲੀਏਵ ਨੇ ਬਾਅਦ ਦੇ ਵਿੱਚ Jagmeet ਸਿੰਘ ਹੋਣਾਂ ਦੀ ਕਾਫੀ ਆਲੋਚਨਾ ਕੀਤੀ ਕਿ ਜਸਟਨ ਟਰੂਡੋ ਦੀ ਸਾਈਡ ਲੈ ਰਹੇ ਆ। Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਮੂਲ ਨਿਵਾਸੀਆਂ ਦੀ ਸਿਹਤ ਸੰਬੰਧੀ ਇੱਕ ਪ੍ਰਯੋਗਾਂ ਦਾ ਰੌਲਾ ਪਿਆ ਹੈ। ਦੂਜਾ ਕਿਊਬੈਕ ਸ਼ਹਿਰ ਦੇ ਵਿੱਚ 14 ਸਾਲਾ ਬੱਚੇ ਦੀ ਮੌਤ ਦਾ ਮਾਮਲਾ ਹੈ। ਤੀਜਾ ਕੈਨੇਡਾ ਦੀ ਫੈਡਰਲ ਰਾਜਨੀਤੀ ਉੱਤੇ ਚਰਚਾ ਕਰਾਂਗੇ। ਚੌਥਾ ਅੰਟਾਰੀਓ ਵਿੱਚ ਗੱਡੀਆਂ ਦੇ ਇੰਸ਼ੋਰੈਂਸ ਵਧਣ ਦਾ ਮਾਮਲਾ ਤੇ ਪੰਜਵਾਂ ਸਰੀ ਬੋਰਡ ਆਫ ਟ੍ਰੇਡ ਵੱਲੋਂ ਇਮੀਗ੍ਰੇਸ਼ਨ ਦੀਆਂ ਨੀਤੀਆਂ ਸੰਬੰਧੀ ਚਿੰਤਾ ਪ੍ਰਗਟ ਕੀਤੀ ਗਈ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੇ ਮੂਲ ਨਿਵਾਸੀਆਂ ਦੀ ਸਿਹਤ ਸੰਬੰਧੀ। ਮੂਲ ਨਿਵਾਸੀ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਆ। ਅਸਲ ਦੇ ਵਿੱਚ ਜਿਹੜੀ ਧਰਤੀ ਹੈ ਜਿੱਥੇ ਅਸੀਂ ਰਹਿੰਦੇ ਸੀ, ਇਹਨਾਂ ਦੀ ਧਰਤੀ ਹੈ, ਅਸੀਂ ਲੋਕ ਬਾਹਰੋਂ ਆਏ, ਚਾਹੇ ਉਹ ਯੂਰਪੀਅਨ ਆਏ ਚਾਹੇ ਕੋਈ ਆਏ, ਤੇ ਜਦੋਂ ਕੋਲੰਬਸ ਨੇ ਅਮਰੀਕਾ ਲੱਭਿਆ ਉਸ ਤੋਂ ਬਾਅਦ ਫਿਰ ਸਿਲਸਿਲਾ ਸ਼ੁਰੂ ਹੋ ਗਿਆ, ਇੱਥੇ ਵਸਣਾ ਸ਼ੁਰੂ ਕਰ ਦਿੱਤਾ। ਇਹਨਾਂ ਲੋਕਾਂ ਦਾ ਇਹ ਅਸਲ ਦੇ ਵਿੱਚ ਥਾਂ ਸੀ, ਅਸਲ ਦੇ ਵਿੱਚ ਇਹਨਾਂ ਦੀ ਧਰਤੀ ਸੀ, ਇੱਥੇ ਹੀ ਰਹਿੰਦੇ ਸੀ, ਅਜੇ ਵੀ ਰਹਿੰਦੇ ਆ। ਉਹ ਆਪਣੇ ਉਸੇ ਤਰੀਕੇ ਨਾਲ ਹੀ ਰਹਿੰਦੇ ਜਿੱਦਾਂ ਉਹ ਰਹਿੰਦੇ ਸੀ ਪਹਿਲਾਂ, ਤੇ ਹੁਣ ਵੀ ਉਸੇ ਤਰੀਕੇ ਨਾਲ ਰਹਿੰਦੇ ਆ। ਇਤਰਾਜ਼ ਉਹਨਾਂ ਦਾ ਦੂਜੇ ਲੋਕਾਂ ਦੇ ਉੱਤੇ ਇਹ ਆ ਕਿ ਤੁਸੀਂ ਸਾਡਾ ਰਹਿਣਾ ਸਹਿਣਾ ਖਰਾਬ ਕਰ ਦਿੱਤਾ। ਜਿਹੜੇ ਦੂਜੇ ਲੋਕ, ਯਾਨੀ ਕਿ ਮਾਡਰਨ ਲੋਕ, ਅਸੀਂ ਲੋਕ ਆਏ ਇੱਥੇ, ਅਸੀਂ ਨੇ ਕਿਹਾ ਵੀ ਇਹ ਤਾਂ ਬਹੁਤ ਪਿਛਾਂਹ ਖਿੱਚੂ ਜੀਂਦੇ ਆ ਤੇ ਅੱਗੇ ਤਰੱਕੀ ਕਰਨੀ ਚਾਹੀਦੀ। ਅਸੀਂ ਇਹਨਾਂ ਨੂੰ ਅਸਿਮੀਲੇਟ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਨੇ, ਜਿਹਦੇ ਨਾਂ ਦੇ ਉੱਤੇ ਉਹ ਕਹਿੰਦੇ ਸਾਡਾ ਕਲਚਰਲ ਜੈਨੋਸਾਈਡ ਕਰ ਦਿੱਤਾ ਗਿਆ।
ਇਹਨਾਂ ਦੇ ਉੱਤੇ ਬਹੁਤ ਸਾਰੇ ਸਿਹਤਾਂ ਦੇ ਉੱਤੇ ਐਕਸਪੈਰੀਮੈਂਟ ਹੋਏ। ਜਦੋਂ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਰੱਖਿਆ ਜਾਂਦਾ ਸੀ ਤਾਂ ਕਈ ਸਿਹਤ ਸੰਬੰਧੀ ਜਿਹੜੇ ਤਜਰਬੇ ਇਹਨਾਂ ਦੇ ਉੱਤੇ ਕੀਤੇ ਜਾਂਦੇ ਸੀ ਵੀ ਮਤਲਬ ਇਹਨਾਂ ਨੂੰ ਜਾਨਵਰਾਂ ਵਾਂਗੂ ਜਾਂ ਕਹਿ ਲਓ ਬਾਕੀਆਂ ਵਾਂਗੂ ਇਨਸਾਨ ਸਮਝਿਆ ਹੀ ਨਹੀਂ ਸੀ ਜਾਂਦਾ। ਇਹਨਾਂ ਦੇ ਆਪਣੇ ਕੁਝ ਵਿਸ਼ਵਾਸ ਨੇ, ਇਹਨਾਂ ਦੇ ਕੁਝ ਅਕੀਦੇ ਨੇ, ਇਹ ਉਹਦੇ ਅਨੁਸਾਰ ਹੀ ਚੱਲਦੇ ਆ। ਤੇ ਇਹ ਕਹਿੰਦੇ ਆ ਕਿ ਸਾਨੂੰ ਨਾ ਸਿਖਾਓ ਕਿਹੜੀ ਗੱਲ ਠੀਕ ਆ ਤੇ ਕਿਹੜੀ ਗਲਤ ਆ, ਤਰੱਕੀ ਕਿਹਨੂੰ ਕਹਿੰਦੇ। ਇਹਨਾਂ ਦੇ ਨਾਲ ਜਦੋਂ ਲੋਕ ਬਹਿਸ ਵੀ ਕਰਦੇ ਨੇ, ਉਹ ਸਮਝਾਉਂਦੇ ਵੀ ਆ ਕਿ ਇੰਨਾ ਕੁਝ ਦੁਨੀਆ ਇੱਥੇ ਪਹੁੰਚ ਗਈ, ਇੱਦਾਂ ਕਰ ਗਈ, ਇੱਦਾਂ ਕਰ ਗਈ। ਉਹ ਕਹਿੰਦੇ ਤੁਸੀਂ ਅਲਟੀਮੇਟਲੀ ਕੀਤਾ ਕੀ ਹੈ ਸਾਰੀ ਤਰੱਕੀ ਕਰਕੇ? ਵੀ ਕੁਛ ਨਹੀਂ ਤੁਸੀਂ ਕੀਤਾ, ਸਿਰਫ ਕੁਦਰਤ ਨੂੰ ਖਰਾਬ ਹੀ ਕੀਤਾ। ਜਿਹਨੂੰ ਤੁਸੀਂ ਤਰੱਕੀ ਕਹਿੰਦੇ ਆ, ਸਿਰਫ ਦੋ ਵੇਲੇ ਦੀ ਰੋਟੀ ਖਾਣ ਦੇ ਲਈ ਸਾਰਾ ਕੁਝ ਕਰ ਰਹੇ ਹੋ ਤੁਸੀਂ ਅਲਟੀਮੇਟਲੀ। ਇਹ ਕੋਈ ਮਤਲਬ ਬਹੁਤ ਵਧੀਆ ਜੀਵਨ ਨਹੀਂ ਹੈ। ਉਹ ਸਾਡੇ ਜੀਵਨ ਨੂੰ ਬਹੁਤਾ ਵਧੀਆ ਨਹੀਂ ਮੰਨਦੇ। ਉਹਨਾਂ ਦੇ ਲੋਕ ਜਿਹੜੇ ਪੜ੍ਹ ਲਿਖ ਵੀ ਗਏ ਆ, ਬੜੇ ਉੱਚੇ ਅਹੁਦਿਆਂ ਦੇ ਉੱਤੇ ਵੀ ਪਹੁੰਚ ਗਏ ਆ, ਮੰਤਰੀ ਵੀ ਬਣ ਗਏ ਤੇ ਕਿੱਥੇ ਕਿੱਥੇ ਤੱਕ ਪਹੁੰਚ ਗਏ, ਪਰ ਉਸ ਕਮਿਊਨਿਟੀ ਦੇ ਜਿਹੜੇ ਅਕੀਦੇ ਨੇ, ਜਿਹੜੇ ਵਿਸ਼ਵਾਸ ਨੇ, ਜਿਹੜੇ ਉਹਨਾਂ ਦੇ ਚੀਜ਼ਾਂ ਨੇ, ਕਸਟਮਸ ਨੇ, ਉਹਨੂੰ ਇੱਦਾਂ ਹੀ ਕਰਦੇ ਆ। ਜਿਨ੍ਹਾਂ ਦੇ ਵਿੱਚੋਂ ਇੱਕ ਉਦਾਹਰਨ ਇਹ ਆ ਕਿ ਉਹ ਸਿਹਤ ਦਾ ਜਿਹੜਾ ਇਲਾਜ ਆ ਨਾ, ਉਹ ਕਲੈਕਟਿਵ ਕਰਦੇ, ਇੰਡੀਵਿਜੂਅਲ ਨਹੀਂ ਕਰਦੇ। ਕਮਿਊਨਿਟੀ ਦੇ ਵਿੱਚ ਮੰਨ ਲਓ ਜਿੱਥੇ ਇਹ ਰਿਜ਼ਰਵ ਦੇ ਵਿੱਚ ਇੱਥੇ ਰਹਿੰਦੇ ਆ, ਤੁਸੀਂ ਦੇਖੋ ਕਦੇ ਜਾ ਕੇ ਆਪਣੇ ਨੇੜੇ ਤੇੜੇ ਵੀ, ਮਤਲਬ ਪੂਰਾ ਝੁੰਡ ਇੱਕ ਗਰੁੱਪ ਉੱਥੇ ਰਹਿ ਰਿਹਾ ਆ। ਜੇ 100 ਬੰਦਾ ਉੱਥੇ ਰਹਿੰਦਾ ਆ ਤੇ ਇੱਕ ਬਿਮਾਰ ਹੋ ਗਿਆ, ਇਹ ਨਹੀਂ ਮੰਨਦੇ ਕਿ ਇੱਕ ਬਿਮਾਰ ਹੋਇਆ, ਇਹ ਮੰਨਦੇ 100 ਹੀ ਬਿਮਾਰ ਹੋਇਆ। ਜੇ ਤੇ ਬਿਮਾਰ ਹੋ ਗਿਆ ਠੀਕ ਹੋ ਜਾਊਗਾ, ਜੇ ਜ਼ਿਆਦਾ ਬਿਮਾਰ ਹੋ ਗਏ ਤਾਂ ਫਿਰ ਉਹ ਕਹਿੰਦੇ ਵੀ ਮਸਲਾ ਵੱਡਾ। ਮਤਲਬ ਇਹ ਇੰਡੀਵਿਜੂਅਲ ਨੂੰ ਨਹੀਂ ਇੰਪੋਰਟੈਂਸ ਦਿੰਦੇ, ਕਹਿੰਦੇ ਗਰੁੱਪ ਦੇ ਵਿੱਚ ਸਾਰਿਆਂ ਨਾਲ ਹੀ ਕੁਝ ਹੋਇਆ ਜਾਂ ਸਾਰੇ ਹੀ ਬਿਮਾਰ ਆ। ਉਸ ਕਿਸਮ ਦੇ ਵਿੱਚ ਫਿਰ ਬਿਮਾਰੀ ਦਾ ਇਲਾਜ ਲੱਭਦੇ ਆ। 1980 ਦੇ ਵਿੱਚ, ਅੱਛਾ ਇਹ ਦੂਜੀ ਗੱਲ, ਜਿੱਦਾਂ ਇਹਨਾਂ ਦੇ ਅਕੀਦੇ ਨੇ ਕਿ ਸਾਡੇ ਨਾਲ ਸੰਬੰਧਿਤ ਜਿਹੜਾ ਹੈਲਥ ਡਾਟਾ ਹੈ ਜਾਂ ਸਾਡਾ ਜਿਹੜਾ ਹਿਸਾਬ ਕਿਤਾਬ ਆ ਉਹ ਵੱਖਰਾ ਰੱਖਿਆ ਜਾਵੇ, ਉਹਨੂੰ ਇਹ ਵੱਖਰਾ ਰੱਖਦੇ ਆ। ਉਦਾਹਰਨ ਵਜੋਂ ਜਿੱਦਾਂ ਇਹਨਾਂ ਦੀਆਂ ਲਾਸ਼ਾਂ ਲੱਭੀਆਂ ਸੀ ਬੱਚਿਆਂ ਦੀਆਂ ਪਿੱਛੇ ਜੇ, ਕੈਮਲੂਪਸ ਤੋਂ ਸ਼ੁਰੂ ਹੋਇਆ ਸੀ ਸਿਲਸਿਲਾ, ਉਹ ਜਿਹੜੇ ਥਾਂ ਦੇ ਉੱਤੇ ਉਹ ਲਾਸ਼ਾਂ ਦੱਬੀਆਂ ਗਈਆਂ ਸੀ ਜਾਂ ਜਿੱਥੇ ਇਹਨਾਂ ਨੂੰ ਸ਼ੱਕ ਸੀਗੀ ਵੀ ਇੱਥੇ ਸਾਡੇ ਬੱਚਿਆਂ ਨੂੰ ਦੱਬਿਆ ਗਿਆ, ਅਨਮਾਰਕਡ ਗ੍ਰੇਵਜ਼ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਲੱਭ ਰਹੀਆਂ ਸੀ, ਉਸ ਥਾਂ ਦੇ ਉੱਤੇ ਪੈਰ ਨਹੀਂ ਰੱਖਦੇ। ਇਹ ਮਤਲਬ ਜੁੱਤੀ ਲੈ ਕੇ ਨਹੀਂ ਜਾਂਦੇ ਜਾਂ ਉਹਦਾ ਇਹਨਾਂ ਦਾ ਇੱਕ ਵਿਸ਼ਵਾਸ ਆ ਵੀ ਇੱਥੇ ਅਸੀਂ ਇੱਦਾਂ ਨਹੀਂ ਜਾਣਾ। ਜਦੋਂ ਕਦੇ ਵੀ ਇੱਥੇ ਕਿਤੇ ਵੀ ਇਹ ਆਪਣਾ ਕੋਈ ਰੈਲੀ ਕਰਦੇ ਆ ਜਾਂ ਉਹਨਾਂ ਦਾ ਕੋਈ ਸਮਾਨ ਇੱਦਾਂ ਦਾ ਉੱਥੇ ਪਿਆ ਹੁੰਦਾ, ਉੱਧਰਲੇ ਪਾਸੇ ਤੁਸੀਂ ਜੁੱਤੀ ਲੈ ਕੇ ਨਹੀਂ ਜਾ ਸਕਦੇ। ਬਹੁਤ ਸਖਤ ਇਹਨਾਂ ਦੇ ਅਕੀਦੇ ਆ, ਵਿਸ਼ਵਾਸ ਆ, ਤੇ ਉਹ ਇਹ ਚਾਹੁੰਦੇ ਆ ਕਿ ਤੁਸੀਂ ਸਾਡੀ ਧਰਤੀ ਦੇ ਉੱਤੇ ਰਹਿੰਦੇ ਆ, ਇੱਥੇ ਆ ਕੇ ਤੁਸੀਂ ਸਾਡਾ ਸਾਰਾ ਕੁਝ ਤਬਾਹ ਕੀਤਾ, ਵੀ ਘੱਟੋ ਘੱਟ ਇਸ ਚੀਜ਼ ਦੀ ਰਿਸਪੈਕਟ ਕਰੋ। ਇਹਦਾ ਇੱਕ ਮਾਮਲਾ ਸਾਹਮਣੇ ਆਇਆ 1980 ਦਾ। 1980 ਦੇ ਵਿੱਚ ਉਹਨਾਂ ਨੇ ਬਲੱਡ ਡੋਨੇਟ ਕੀਤਾ ਸੀ ਰਿਸਰਚ ਦੇ ਲਈ। ਨੂੰ ਛਾ ਨੁਲਥ ਇੱਕ ਇਹਨਾਂ ਦੀ ਜਿਹੜੇ ਲੋਕ ਨੇ ਕਮਿਊਨਿਟੀ ਦੇ, ਇਹਨਾਂ ਨੇ ਬਲੱਡ ਡੋਨੇਟ ਕੀਤਾ ਸੀ ਤਾਂ ਕਿ ਇੱਕ ਬਿਮਾਰੀ ਜਿਹੜੀ ਇਹਨਾਂ ਦੇ ਵਿੱਚ ਫੈਲ ਗਈ ਸੀ ਉਹਦਾ ਇਲਾਜ ਕੱਢਿਆ ਜਾ ਸਕੇ।
ਬਜਾਏ ਇਹਦੇ ਕਿ ਇਹਨਾਂ ਦੇ ਉਸ ਬਲੱਡ ਤੋਂ ਇਹਨਾਂ ਦੀ ਬਿਮਾਰੀ ਦਾ ਇਲਾਜ ਕੱਢਿਆ ਜਾਂਦਾ, ਉਹ ਜਿਹੜੇ ਬਲੱਡ ਦੇ ਸੈਂਪਲ ਸੀ ਉਹਨਾਂ ਨੂੰ ਮਿਸਯੂਜ਼ ਕੀਤਾ ਜੈਨੇਟਿਕ ਸਟੱਡੀਜ਼ ਦੇ ਲਈ ਬਿਨਾਂ ਇਹਨਾਂ ਦੀ ਆਗਿਆ ਤੋਂ। ਮਤਲਬ ਉਹ ਇਹਨਾਂ ਦੀ ਜੈਨੇਟਿਕਸ ਦੀ ਸਟੱਡੀ ਕੀਤੀ, ਕੁਦਰਤੀ ਇਹਨਾਂ ਦਾ ਜੈਨੇਟਿਕਸ ਵੱਖਰਾ ਆ ਮੂਲ ਨਿਵਾਸੀਆਂ ਦਾ ਬਾਕੀਆਂ ਨਾਲੋਂ, ਬਹੁਤ ਕੁਝ ਵੱਖਰਾ ਹੋਊਗਾ, ਉਹਦੀ ਉਹਨਾਂ ਨੇ ਸਟੱਡੀ ਕੀਤੀ। ਇਹ ਕਿਹਾ ਗਿਆ ਕਿ ਇਹ ਨੈਤਿਕ ਤੌਰ ਤੇ ਠੀਕ ਨਹੀਂ ਕੀਤਾ ਗਿਆ। ਜਿਹੜਾ ਕੇਸ ਹੁਣ ਇਹਦੇ ਉੱਤੇ ਕੀਤਾ ਗਿਆ ਕਿ ਮੈਡੀਕਲ ਅਬਿਊਜ਼ ਦਾ ਇੱਕ ਇਤਿਹਾਸ ਆ ਜਿਹੜਾ ਇੰਡੀਜੀਨੀਅਸ ਲੋਕਾਂ ਦੇ ਨਾਲ ਕਰਦਾ ਰਿਹਾ, ਉਹਨਾਂ ਦੇ ਉੱਤੇ ਤਜਰਬੇ ਕਰ ਕਰਕੇ ਬਿਨਾਂ ਉਹਨਾਂ ਦੀ ਕਨਸੈਂਟ ਤੋਂ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ। ਤੁਸੀਂ ਕਿਸੇ ਉੱਤੇ ਕੋਈ ਤਜਰਬਾ ਕਰਨਾ ਚਾਹੁੰਦੇ ਹੋ, ਤੁਹਾਨੂੰ ਉਹਦੀ ਸਲਾਹ ਲੈਣੀ ਪਊਗੀ, ਉਹਦੀ ਸਹਿਮਤੀ ਲੈਣੀ ਪਊਗੀ ਵੀ ਭਾਈ ਤੂੰ ਰਾਜੀ ਹੈ ਇਹਦੀ ਗੱਲ ਲਈ। ਇਹਨਾਂ ਦੀ ਮਰਜ਼ੀ ਤੋਂ ਬਿਨਾਂ ਇਹ ਕੁਝ ਕੀਤਾ ਗਿਆ। ਹੁਣ ਇਹ ਸਾਰੇ ਕੁਝ ਦੇ ਲਈ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਮਾਫੀ ਮੰਗੀ ਆ ਕਿ ਸਾਡੇ ਕੋਲੋਂ ਗਲਤ ਹੋਇਆ, ਅਸੀਂ ਇਸ ਗੱਲ ਦਾ ਨੁਕਸਾਨ ਕੀਤਾ। ਇਹ ਕੋਈ ਬਹੁਤ ਸੈਂਕੜੇ ਸਾਲ ਪੁਰਾਣੀ ਗੱਲ ਨਹੀਂ ਹੈ ਐਕਸਪੈਰੀਮੈਂਟ ਵਾਲੀ, 1980 ਦੀ ਗੱਲਬਾਤ ਆ। ਇੰਡੀਜੀਨੀਅਸ ਹੈਲਥ ਡਾਟਾ ਨੂੰ ਮਿਸਯੂਜ਼ ਕੀਤਾ ਗਿਆ। ਜਿਹੜੇ ਇੰਡੀਜੀਨੀਅਸ ਡਾਟਾ ਆ, ਇਹਨਾਂ ਦੀ ਸੋਵਰੇਨਿਟੀ ਦਾ ਮਤਲਬ ਇਹ ਆ ਕਿ ਇਹਨਾਂ ਦੇ ਕੋਲ ਉਹਦੀ ਜਿਹੜੀ ਪ੍ਰਭੂ ਸੱਤਾ ਇਹਨਾਂ ਦੀ ਹੋਣੀ ਚਾਹੀਦੀ ਆ ਵੀ ਇਹਨਾਂ ਨੇ ਉਸ ਡਾਟੇ ਨੂੰ ਕਿੱਦਾਂ ਕੰਟਰੋਲ ਕਰਨਾ ਜਾਂ ਕਿੱਦਾਂ ਯੂਜ਼ ਕਰਨਾ, ਜਿਹੜੀ ਵੀ ਇਹਨਾਂ ਨਾਲ ਸੰਬੰਧਿਤ ਇਨਫੋਰਮੇਸ਼ਨ ਆ। ਇਹਨਾਂ ਦਾ ਇੱਕ ਕਲਚਰਲੀ ਅਪਰੋਪਰੀਏਟ ਸਿਸਟਮ ਆ। ਇੱਕ ਸਾਫਟਵੇਅਰ ਕੰਪਨੀ ਆ, ਉਹਨੂੰ ਕਹਿੰਦੇ ਆ ਮਸਟੀਮੋ ਇਨਫੋਰਮੇਸ਼ਨਸ। ਮਸਟੀਮੋ ਇਨਫੋਰਮੇਸ਼ਨ ਜਿਹੜੀ ਆ, ਉਹ ਇੱਕ health care system indigenous value ਦੇ ਉੱਤੇ ਬੇਸਡ ਕ੍ਰੀਏਟ ਕੀਤਾ, ਜਿਹਦੇ ਨਾਲ ਡਾਕਟਰ ਨੂੰ ਜ਼ਿਆਦਾ ਮਦਦ ਮਿਲਦੀ ਆ ਕਿ ਉਹ ਫਸਟ ਨੇਸ਼ਨ ਕਮਿਊਨਿਟੀਜ਼ ਨੂੰ ਸਰਵ ਕਰ ਸਕਣ। ਜਿਹੜੀ ਗਰੁੱਪ ਬੇਸਡ ਕੇਅਰ ਆ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਜਿਹੜੀ ਇੰਡੀਜੀਨੀਅਸ ਕਲਚਰ ਆ, ਉਹਨਾਂ ਦੀ ਹੈਲਥ ਕੇਅਰ ਗਰੁੱਪਸ ਦੇ ਵਿੱਚ ਹੁੰਦੀ, ਇੰਡੀਵਿਜੂਅਲੀ ਨਹੀਂ ਹੁੰਦੀ। ਜਿਹੜੀ ਮਸਤੀਮੋ ਸਿਸਟਮ ਆ, ਉਹ ਆਨਰ ਕਰਦਾ ਇਸ ਕਲੈਕਟਿਵ ਪ੍ਰੈਕਟਿਸ ਨੂੰ, ਇਸ ਗੱਲ ਨੂੰ ਮਤਲਬ ਇਹਦੀ ਰਿਸਪੈਕਟ ਕਰਦਾ ਤੇ ਫਿਰ ਉਹਦੇ ਉੱਤੇ ਅੱਗੇ ਚੱਲਦਾ ਆ। ਹੋਲਿਸਟਿਕ ਹੈਲਥ ਦਾ ਕਨਸੈਪਟ ਆ ਇਹਨਾਂ ਦਾ। ਫਸਟ ਨੇਸ਼ਨ ਦੇ ਲਈ ਹੈਲਥ ਜਿਹੜੀ ਵੈਲ ਬੀਇੰਗ ਸਾਰੀ ਕਮਿਊਨਿਟੀ ਦੀ ਆ, ਨਾ ਕਿ ਇੱਕ ਬੰਦੇ ਦੀ ਆ। ਤੇ ਦੋਸ਼ ਉਹਨਾਂ ਨੇ ਇਹ ਲਾਇਆ ਕਿ ਇਹਦੇ ਉੱਤੇ ਹੁਣ ਇਹ ਆ ਕਿ ਜਿਹੜਾ ਇਹਨੂੰ ਕੀਤਾ ਕੀ ਜਾਵੇ। ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ ਆ, ਉਹ ਆਪਣੇ ਹਿਸਾਬ ਨਾਲ ਚੱਲਦੇ ਆ। ਹੱਲ ਇਹ ਆ ਵੀ ਇਹਨੂੰ ਇੱਕ ਬੈਲੈਂਸ ਅਪਰੋਚ ਕੀਤੀ ਜਾਵੇ, ਉਹਨਾਂ ਦਾ ਜਿਹੜਾ ਰਵਾਇਤੀ ਸਿਸਟਮ ਆ ਉਹ ਵੀ ਚੱਲੇ, ਐਡਵਾਂਸ ਮੈਡੀਕਲ ਸਿਸਟਮ ਵੀ ਚੱਲੇ ਔਰ ਉਹਨਾਂ ਦੇ ਨਾਲ ਕਮਿਊਨੀਕੇਸ਼ਨ ਵਧੇ। ਉਹਨਾਂ ਨੂੰ ਯਕੀਨ ਨਹੀਂ ਆ ਅੱਜ ਦੇ ਮਾਡਰਨ ਲੋਕਾਂ ਦੇ ਉੱਤੇ ਵੀ ਇਹ ਕੀ ਕਰਦੇ ਆ। ਜਿਹੜੀ ਡੀਕੋਲੋਨਾਈਜੇਸ਼ਨ ਆ ਇਹਦੀ ਹੈਲਥ ਕੇਅਰ ਦੀ, ਇੰਡੀਜੀਨੀਅਸ ਕੰਟਰੋਲ ਹੈਲਥ ਡਾਟਾ ਦੇ ਉੱਤੇ, ਉਹ ਉਹਨਾਂ ਦਾ ਪੱਕਾ ਆ ਤੇ ਹੋਣਾ ਚਾਹੀਦਾ ਆ।
ਤੇ ਉਹਨਾਂ ਦੀਆਂ ਆਵਾਜ਼ਾਂ ਕਿਸੇ ਵੀ ਮੈਡੀਕਲ ਡਿਸੀਜਨ ਦੇ ਸਬੰਧ ਦੇ ਵਿੱਚ ਸੁਣੀਆਂ ਜਾਣੀਆਂ ਚਾਹੀਦੀਆਂ। ਇੱਕ ਬਹੁਤ ਵੱਡਾ ਮਾਮਲਾ ਇਹ ਸਾਹਮਣੇ ਆਇਆ, ਜਿਹਦੇ ਵਿੱਚ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਮਾਫੀ ਮੰਗੀ ਆ ਕਿ ਅਸੀਂ ਇਹਨਾਂ ਨੂੰ ਬਿਨਾਂ ਦੱਸੇ ਜਾਂ ਜਾਣ ਬੁੱਝ ਕੇ ਕੁਛ ਉਹ ਐਕਸਪੈਰੀਮੈਂਟ ਕੀਤੇ ਜਿਹੜੇ ਸਾਨੂੰ ਇਹਨਾਂ ਦੇ ਬਲੱਡ ਦੇ ਨਾਲ ਨਹੀਂ ਕਰਨੇ ਚਾਹੀਦੇ ਸੀ। ਇੱਕ 14 ਸਾਲਾ ਨੌਜਵਾਨ ਦੀ ਲਾਸ਼ ਮਿਲੀ ਆ ਹੈਲਜ਼ ਐਂਜਲਸ ਦੀ ਜਿਹੜੀ ਹਾਈਡ ਆਊਟ ਇੱਕ ਥਾਂ ਸੀਗੀ ਉਹਦੇ ਨੇੜਿਓਂ। ਇਹ ਜਗ੍ਹਾ ਫਰੈਂਪਟਨ ਕਿਊਬੈਕ ਦੇ ਵਿੱਚ ਦੱਸੀ ਜਾ ਰਹੀ ਆ। ਗੈਂਗ ਇਨਵੋਲਵਮੈਂਟ ਇਹਦੇ ਵਿੱਚ ਲੱਗਦੀ ਹੈ। ਰਿਪੋਰਟਸ ਜਿਹੜੀਆਂ ਆਈਆਂ ਉਹ ਦੱਸਦੀਆਂ ਕਿ ਇਹ ਜਿਹੜਾ ਟੀਨ ਸੀ 14 ਸਾਲਾਂ ਦਾ, ਇਹਨੂੰ ਗੈਂਗ ਨੇ ਰਿਕਰੂਟ ਕੀਤਾ ਸੀ ਸਟਰੀਟ ਗੈਂਗ ਦੇ ਵਿੱਚ ਮੌਂਟਰੀਅਲ ਏਰੀਏ ਤੋਂ ਤੇ ਇੱਕ ਕੋਈ ਟਾਸਕ ਇਹਨੂੰ ਦਿੱਤੀ ਸੀ ਵੀ ਆਹ ਕੰਮ ਕਰਨਾ ਹੈ। ਉਹਦੀ ਪਛਾਣ ਕਰ ਲਈ ਹੈ ਇਹਨਾਂ ਨੇ, ਪਰ ਇਹਨੂੰ ਦੱਸਿਆ ਨਹੀਂ ਉਹਨਾਂ ਨੇ ਹਜੇ ਤੱਕ ਵੀ ਕੌਣ ਆ ਇਹ ਜਾਂ ਕੀ ਗੱਲਬਾਤ ਆ। ਮਿਨਿਸਟਰ ਦਾ ਰਿਐਕਸ਼ਨ ਇਹਦੇ ਉੱਤੇ ਆਇਆ। ਪਬਲਿਕ ਸਿਕਿਉਰਿਟੀ ਮਿਨਿਸਟਰ ਨੇ ਆਪਣੇ ਜਿਹੜੇ ਫ੍ਰਾਂਸਿਸ ਬੋਨਾਲਡ, ਉਹਨਾਂ ਨੇ ਕਿਹਾ ਵੀ ਇਹ ਬਹੁਤ ਬਹੁਤ ਇੱਕ ਸ਼ੌਕ ਵਾਲੀ ਤੇ ਬੜੀ ਸ਼ਰਮਨਾਕ ਚੀਜ਼ ਆ। ਗੈਂਗਸ ਦੇ ਵਿੱਚ ਹੁਣ ਬੱਚੇ 14-14 ਸਾਲਾਂ ਦੇ ਭਰਤੀ ਹੋ ਰਹੇ ਆ ਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋ ਰਹੇ ਆ। ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਜਿਹੜੀ ਸੀਓ ਡਿਊ ਕਿਊਬੈਕ SQ ਆ, ਇੱਕ ਇਨਵੈਸਟੀਗੇਸ਼ਨ ਕਰ ਰਹੇ ਆ ਇਸ ਸਸਪੀਸ਼ੀਅਸ ਡੈਥ ਦੀ ਤੇ ਪੁਲਿਸ ਉਸ ਏਰੀਏ ਦੇ ਵਿੱਚ ਕਾਫੀ ਦੱਸੀ ਜਾ ਰਹੀ ਆ। ਕੁਝ ਲੋਕ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਬਾਅਦ ਦੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਗਿਆ। ਤੇ ਜਿਹੜਾ ਇਹਦੇ ਉੱਤੇ ਜਿਹੜਾ ਵਿਕਟਮ ਆ, ਇਹਦੇ ਉੱਤੇ ਦੱਸਿਆ ਗਿਆ ਕਿ ਕਾਫੀ ਜ਼ਿਆਦਾ ਮਤਲਬ ਉਹਦੇ ਸੀਗੇ ਨਿਸ਼ਾਨ ਬਹੁਤ ਜ਼ਿਆਦਾ ਆ ਉਹਦੇ ਉੱਤੇ ਮਾਰ ਕੁੱਟ ਦੇ ਵੀ, ਉਹਦਾ ਪਛਾਣਨਾ ਵੀ ਉਹਦਾ ਮੁਸ਼ਕਲ ਹੋਇਆ ਆ। ਕਮਿਊਨਿਟੀ ਦਾ ਕੰਸਰਨ ਆ। ਪੁਲਿਸ ਜਿਹੜੀ ਆ ਉਹ ਲੋਕਲ ਰੈਜ਼ੀਡੈਂਟਸ ਨੂੰ ਇੰਗੇਜ ਕਰ ਰਹੀ ਹੈ ਇਨਫੋਰਮੇਸ਼ਨ ਗੈਦਰ ਕਰਨ ਦੇ ਵਿੱਚ। ਇਹਦੇ ਨਾਲ ਹੀ ਹੋਰ ਜਿਹੜੇ ਯਤਨ ਉਹ ਵੀ ਕੀਤੇ ਜਾ ਰਹੇ ਆ। ਨੇੜੇ ਉੱਥੇ ਜਿਹੜੇ ਇੱਕ ਹੋਰ ਇਨਸੀਡੈਂਟ ਦੇ ਵਿੱਚ ਉੱਥੇ ਗੋਲੀ ਚੱਲਣ ਦੀਆਂ ਘਟਨਾਵਾਂ ਕੁਝ ਸਾਹਮਣੇ ਆਈਆਂ, ਗਨ ਸ਼ਾਟ ਜਿਹੜੇ ਰਿਪੋਰਟ ਕੀਤੇ ਗਏ ਆ ਹੈਲਜ਼ ਐਂਜਲਸ ਦੇ ਲੋਕੇਸ਼ਨ ਦੇ ਉੱਤੇ ਉੱਥੇ ਹੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਸਮੱਸਿਆ ਆ। ਗੈਂਗਸ ਜਿਨ੍ਹਾਂ ਦੇ ਵਿੱਚ ਸਟਰੀਟ ਗੈਂਗਸ ਨੇ, ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ, ਉਹ ਪੂਰੇ ਕੈਨੇਡਾ ਦੇ ਵਿੱਚ ਨੇ ਇਸ ਵੇਲੇ। ਉਹਨਾਂ ਦੀ ਕਈ ਐਕਟੀਵਿਟੀ, ਚਾਹੇ ਉਹ ਡਰੱਗ ਦੀ ਟ੍ਰੈਫਿਕਿੰਗ ਦੀ ਆ, ਵੈਪਨ ਸਮਗਲਿੰਗ ਦੀ ਆ ਜਾਂ ਵਾਇਲੈਂਟ ਕ੍ਰਾਈਮ ਆ, ਇਹਦੇ ਵਿੱਚ ਹੈਲਜ਼ ਐਂਜਲਸ ਬਹੁਤ ਮਸ਼ਹੂਰ ਗੈਂਗ ਆ। ਇੱਕ ਅਸਲ ਦੇ ਵਿੱਚ ਸਭ ਤੋਂ ਵੱਧ ਜਾਣਿਆ ਜਾਣ ਵਾਲਾ ਤੇ ਸਭ ਤੋਂ ਵੱਡਾ ਜਿਹੜਾ ਆਊਟਲਾ ਮੋਟਰਸਾਈਕਲ ਗੈਂਗਸ ਦੇ ਵਿੱਚ ਕੈਨੇਡਾ ਦੇ ਵਿੱਚ ਹੈਗਾ ਆ। ਇਹਦੇ ਚੈਪਟਰਸ ਨੇ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਔਰ ਕ੍ਰਿਮੀਨਲ ਐਕਟੀਵਿਟੀਜ਼ ਤੇ ਡਰੱਗ ਟ੍ਰੈਫਿਕਿੰਗ ਤੇ ਐਕਸਟੋਰਸ਼ਨ ਕਿੰਨਾ ਕੁਛ ਇਹਦੇ ਨਾਲ ਜੁੜਿਆ ਆ। ਗੈਂਗਸ ਜਿਨ੍ਹਾਂ ਦੇ ਵਿੱਚ ਹੈਲਜ਼ ਐਂਜਲਸ ਜਿਹੜਾ ਬਹੁਤ ਜ਼ਿਆਦਾ ਇਨਵੋਲਵ ਆ ਡਰੱਗ ਟ੍ਰੇਡ ਦੇ ਵਿੱਚ, ਆਮ ਤੌਰ ਦੇ ਉੱਤੇ ਇਹ ਡਿਸਟ੍ਰੀਬਿਊਸ਼ਨ ਇਹਦੀ ਕੰਟਰੋਲ ਕਰਦੇ ਆ ਕੋਕੇਨ, ਮੈਥਾਫੈਂਟਾਮਿਨ ਤੇ ਜਿਹੜੀਆਂ ਫੈਂਟਾਨਿਲ ਆ ਇਸ ਚੀਜ਼ ਦੀ। ਸਟਰੀਟ ਗੈਂਗ ਕੈਨੇਡਾ ਦੇ ਵਿੱਚ ਜਿਵੇਂ ਲਿੰਕ ਹੁੰਦੇ ਨੇ ਬਾਅਦ ਦੇ ਵਿੱਚ ਜਾ ਕੇ ਹੈਲਜ਼ ਐਂਜਲ ਵਰਗਿਆਂ ਦੇ ਨਾਲ, ਆਮ ਤੌਰ ਦੇ ਉੱਤੇ ਉਹ ਰਿਕਰੂਟ ਕਰਦੇ ਰਹਿੰਦੇ ਆ। ਤੇ ਹੁਣ ਇਹ ਜਿੱਦਾਂ 14 ਸਾਲਾ ਮੁੰਡੇ ਦੀ ਮੌਤ ਹੋਈ ਆ, ਇਹ 12-13 ਸਾਲਾਂ ਦਿਆਂ ਨੂੰ ਵੀ ਇਨਵੋਲਵ ਕਰ ਲੈਂਦੇ ਆ, ਜਿਹੜੇ ਕਿ ਆਹ ਡਰੱਗ ਡੀਲਿੰਗ ਦੇ ਵਿੱਚ ਜਾਂ ਵਾਇਲੈਂਸ ਦੇ ਵਿੱਚ ਇਨਵੋਲਵ ਹੁੰਦੇ ਆ। ਫਿਰ ਪਹਿਲਾਂ ਤੇ ਗੈਂਗ ਰਿਲੇਟਡ ਵਾਇਲੈਂਸ ਹੁੰਦੀ ਆ, ਗੋਲੀਆਂ ਚੱਲਦੀਆਂ ਇਹਨਾਂ ਦੀ ਇੱਕ ਦੂਜੇ ਨਾਲ, ਬਹੁਤ ਕੁਝ ਹੁੰਦਾ, ਜਿਹੜੀਆਂ ਕਿਸੇ ਨਾ ਕਿਸੇ ਤਰ੍ਹਾਂ ਇੱਕ ਦੂਜੇ ਦਾ ਵੀ ਇਹ ਨੁਕਸਾਨ ਕਰਦੇ ਆ। ਇਹਨਾਂ ਦੇ ਆਪਸ ਦੇ ਵਿੱਚ ਕਨਫਲਿਕਟ ਵੀ ਹੁੰਦੇ ਆ। ਰਾਈਵਲ ਗੈਂਗਸ ਬਹੁਤ ਨੇ। ਜਿਹੜਾ ਜਿਹੜਾ ਹੈਲਜ਼ ਐਂਜਲਸ ਆ, ਇਹਨਾਂ ਦਾ ਦੂਜਿਆਂ ਦੇ ਨਾਲ ਜਿਹੜੀਆਂ 19 ਮਤਲਬ 1990 ਦੇ ਵਿੱਚ ਇੱਕ ਬਿਗ ਬਾਈਕ ਵਾਰ ਸੀਗੀ, ਉਹਦੇ ਵਿੱਚ ਆਰਗੇਨਾਈਜ਼ਡ ਇੱਕ ਕ੍ਰਾਈਮ ਪੂਰੇ ਦਾ ਪੂਰਾ ਚੱਲ ਰਿਹਾ। ਤੇ ਰੌਲਾ ਇਹ ਆ ਕਿ ਹੁਣ ਇਹ ਉਮਰ ਜਿਹੜੀ ਘਟਦੀ ਘਟਦੀ 18 ਸਾਲਾਂ, 19 ਸਾਲ ਜਾਂ ਵੱਡੀ ਉਮਰ ਦੇ ਜਾਂਦੇ ਸੀ। 14 ਸਾਲਾਂ ਦੇ ਇੱਕ ਬੱਚੇ ਦੀ ਮੌਤ ਜਿਹੜੀ ਦੱਸ ਰਹੀ ਹੈ ਕਿ ਅਸਲ ਦੇ ਵਿੱਚ ਗੈਂਗਸ ਦੇ ਵਿੱਚ ਕਿੰਨੀ ਮਾੜੀ ਹਾਲਤ ਇਸ ਵੇਲੇ ਹੋਈ। ਅਗਲੀ ਗੱਲਬਾਤ ਦੋਸਤੋ ਫੈਡਰਲ ਰਾਜਨੀਤੀ ਬਾਰੇ ਆ। ਪੀਅਰ ਪੋਲੀਏਵ ਤੇ Jagmeet ਸਿੰਘ ਦੇ ਵਿੱਚ ਕਾਫੀ ਆਰਗੂਮੈਂਟ ਹੋਏ ਆ ਪਾਰਲੀਮੈਂਟ ਦੇ ਸੈਸ਼ਨ ਦੇ ਦੌਰਾਨ, ਜਿਹਦੇ ਵਿੱਚ ਟੈਨਸ਼ਨ ਦੋਵਾਂ ਪਾਰਟੀਆਂ ਦੇ ਵਿੱਚ ਵੱਧ ਗਈ ਆ। ਰੌਲਾ ਨਾਨ ਕੌਨਫੀਡੈਂਸ ਮੋਸ਼ਨ ਦਾ ਆ। ਕਨਫਲਿਕਟ ਇਸ ਕਰਕੇ ਸੀਗਾ ਕਿਉਂਕਿ ਜਿਹੜੇ ਇਹ Jagmeet ਸਿੰਘ ਨੇ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਐਨਡੀਪੀ ਇਸ ਵੇਲੇ ਕੰਜ਼ਰਵੇਟਿਵ ਦੇ ਨਾਨ ਕੌਨਫੀਡੈਂਸ ਮੋਸ਼ਨ ਦੀ ਸਪੋਰਟ ਨਹੀਂ ਕਰਦੀ, ਜਿਹੜਾ ਕਿ ਜਸਟਿਨ ਟਰੂਡੋ ਦੇ ਉਲਟੇ ਇਹ ਲੈ ਕੇ ਆਏ ਆ। ਪੀਅਰ ਪੋਲੀਏਵ ਨੇ ਕਿਹਾ ਇਹਨੂੰ Jagmeet ਸਿੰਘ ਨੂੰ ਕਿ ਫੇਕ ਵੀ ਕਿਹਾ ਉਹਨੇ, ਫੋਨੀ ਵੀ ਕਿਹਾ, ਫਰਾਡ ਵੀ ਕਿਹਾ, ਕਈ ਸ਼ਬਦ ਮਾੜੇ ਸ਼ਬਦ ਉਹਦੇ ਲਈ ਵਰਤੇ। ਜਿਹੜੇ ਐਨਡੀਪੀ ਦੇ ਮੈਂਬਰ ਸੀਗੇ ਉਹਨਾਂ ਨੇ ਇਹਦੇ ਉੱਤੇ ਜਿਹੜਾ ਮਤਲਬ ਉਹਨੂੰ ਰਿਐਕਟ ਵੀ ਕੀਤਾ ਕਿ ਉਹਨਾਂ ਦੀ ਜਿਹੜੀ ਰਿਮਾਰਕਸ ਦੇ ਉੱਤੇ ਆਪਣੀ ਟਿੱਪਣੀ ਵੀ ਦਿੱਤੀ। ਹਾਊਸ ਸਪੀਕਰ ਦੀ ਇੰਟਰਵੀਨ ਕੀਤਾ ਉਹਨਾਂ ਨੇ ਇਸ ਮਾਮਲੇ ਦੇ ਵਿੱਚ, ਗ੍ਰੈਗ ਫੈਗਸ ਨੇ, ਕਿ ਰੋਕਿਆ ਇਹ ਸਾਰੇ ਕੁਝ ਨੂੰ, ਫੇਅਰ ਰਿਸਟੋਰ ਕੀਤਾ। ਜਿਹੜੇ ਬਾਕੀ ਮੈਂਬਰ ਸੀ ਕਿ ਉਹਨਾਂ ਨੇ ਕਿਹਾ ਕਿ ਸਰਕਾਰ ਦੀ ਜਿਹੜੀ ਇਹ ਅਕਾਊਂਟੇਬਲ ਹੋਣੀ ਚਾਹੀਦੀ ਆ ਇੱਕ ਦੂਜੇ ਦੇ ਉੱਤੇ ਜਿਹੜੇ ਇਹ ਹਮਲੇ ਹੋ ਰਹੇ ਆ। Jagmeet ਸਿੰਘ ਹੁਣੀ ਪੀਅਰ ਪੋਲੀਏਵ ਦੇ ਉੱਤੇ ਕਾਫੀ ਉਹਨਾਂ ਨੇ ਯੈਲ ਕੀਤਾ ਉਹਦੇ ਉੱਤੇ ਤੇ ਉਹਦੇ ਵੱਲ ਨੂੰ ਮਤਲਬ ਪੁਆਇੰਟ ਕਰਕੇ ਕਿਹਾ ਕਿ ਉਹਦੇ ਨਾਲ ਫਿਰ ਚੈਂਬਰਸ ਦੇ ਵਿੱਚ ਇੱਕ ਵਾਰੀ ਰੌਲਾ ਪੈ ਗਿਆ ਇਹ ਸਾਰੇ ਕੁਛ ਦੇ ਨਾਲ। ਜਿਹੜੇ Jagmeet ਸਿੰਘ ਉਹਨਾਂ ਨੇ ਇਹ ਦੱਸਿਆ ਕਿ ਐਨਡੀਪੀ ਨੇ ਲਿਬਰਲ ਦੀ ਸਪੋਰਟ ਕਰਨ ਦਾ ਫੈਸਲਾ ਕੀਤਾ ਤਾਂ ਕਿ ਪ੍ਰੋਗਰਾਮ ਜਿਵੇਂ ਡੈਂਟਲ ਕੇਅਰ ਆ, ਫਾਰਮਾ ਕੇਅਰ ਆ, ਉਹਨਾਂ ਦੇ ਕੰਜ਼ਰਵੇਟਿਵ ਦੇ ਕੱਟ ਨਾ ਲੱਗ ਸਕਣ। ਜਸਟਿਨ ਟਰੂਡੋ ਦੀ ਆਲੋਚਨਾ ਹੋ ਰਹੀ ਆ। ਦੂਜੇ ਪਾਸੇ Jagmeet ਸਿੰਘ ਹੋਣਾ ਨੇ ਇਹ ਗੱਲ ਕਹੀ ਆ ਕਿ ਉਹ ਉਹਨਾਂ ਨੂੰ ਭਾਵੇਂ ਉਹ ਇਹਨਾਂ ਦੇ ਪੀਅਰ ਪੋਲੀਏਵ ਦੇ ਉਲਟ ਗਏ ਆ, ਪਰ ਉਹ ਕਹਿੰਦੇ ਸਾਨੂੰ ਹਜੇ ਵੀ ਲੱਗਦਾ ਹੈ ਕਿ ਜਿਹੜਾ ਜਸਟਿਨ ਟਰੂਡੋ ਉਹਨੇ ਕੈਨੇਡੀਅਨਸ ਦੇ ਲਈ ਨਹੀਂ ਕੀਤਾ ਤੇ ਉਹਨਾਂ ਨੂੰ ਕੋਈ ਹੋਰ ਚਾਂਸ ਹੁਣ ਨਹੀਂ ਮਿਲਣਾ ਚਾਹੀਦਾ। ਇਲੈਕਸ਼ਨ ਦਾ ਕੰਸਰਨ ਵੱਡਾ ਹੈ ਇਹ ਸਾਰੇ ਕੁਝ ਦੇ ਵਿੱਚ। ਦੋਵੇਂ ਲੀਡਰ ਜਿਹੜੇ ਇਸ ਗੱਲ ਤੋਂ ਅਵੇਅਰ ਨੇ ਕਿ ਇਹਦੇ ਨਾਲ ਇਲੈਕਸ਼ਨ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ। ਸੋ ਪੀਅਰ ਪੋਲੀਏਵ ਨੇ ਬਾਅਦ ਦੇ ਵਿੱਚ Jagmeet ਸਿੰਘ ਹੋਣਾ ਦੀ ਕਾਫੀ ਆਲੋਚਨਾ ਕੀਤੀ ਕਿ ਜਸਟਿਨ ਟਰੂਡੋ ਦੀ ਸਾਈਡ ਲੈ ਰਹੇ ਆ। ਰੀਸੈਂਟ ਬਾਈ ਇਲੈਕਸ਼ਨਸ ਦੇ ਵਿੱਚ ਵੀ ਜਿਹੜੀ ਦੱਸਦੇ ਆ ਕਿ ਪੋਲੀਟੀਕਲ ਫ੍ਰਿਕਸ਼ਨ ਪਾਰਟੀਆਂ ਦੇ ਵਿੱਚ ਜਿਹੜੀ ਇਹ ਦਿਸ ਰਹੀ ਹੈ। ਮਾਮਲਾ ਦੋਸਤੋ ਬੜਾ ਸਪਸ਼ਟ ਆ, ਪਿਛਲੇ ਲੰਬੇ ਸਮੇਂ ਤੋਂ ਅਸੀਂ ਗੱਲਬਾਤ ਕਰਦੇ ਆ ਰਹੇ ਹਾਂ। ਮਾਈਨੋਰਿਟੀ ਗਵਰਨਮੈਂਟ ਐਨਡੀਪੀ ਦੀ ਸਪੋਰਟ ਸੀ, ਐਨਡੀਪੀ ਪਿੱਛੇ ਹਟ ਗਈ।
ਕਿਉਂਕਿ NDP ਨੂੰ ਇੱਦਾਂ ਲੱਗਦਾ ਸੀ ਵੀ ਸ਼ਾਇਦ ਲਿਬਰਲਸ ਦੇ ਨਾਲ ਰਹਿਣ ਕਰਕੇ ਸਾਡਾ ਵੀ ਨੁਕਸਾਨ ਹੋਊਗਾ, ਜਾਂ ਉਹਨਾਂ ਦੇ ਕਹਿਣ ਅਨੁਸਾਰ ਕਿ ਇਹਨਾਂ ਨੇ ਓਨਾ ਕੁਛ ਕੈਨੇਡੀਅਨਸ ਦੇ ਲਈ ਨਹੀਂ ਕੀਤਾ ਜਿੰਨਾ ਕੁਛ ਇਹਨਾਂ ਨੂੰ ਕੈਨੇਡੀਅਨਸ ਦੇ ਲਈ ਕਰਨਾ ਚਾਹੀਦਾ ਸੀ। ਹੁਣ ਹੋਇਆ ਕਿ ਇਹ ਪਾਸੇ ਹਟ ਕੇ ਵੀ ਅਸੀਂ ਤੁਹਾਡੀ ਮਦਦ ਨਹੀਂ ਕਰਦੇ, ਅਸੀਂ ਤੁਹਾਡੇ ਤੋਂ ਵੱਖਰੇ ਹਾਂ, ਇਹ ਵੱਖਰੇ ਹੋ ਗਏ। ਹੁਣ ਜਿਹੜੇ ਉਹ ਵੱਖਰੇ ਹੋਣ ਦੇ ਲਈ ਪਹਿਲਾਂ ਇਹਨਾਂ ਨੂੰ ਕੰਜ਼ਰਵੇਟਿਵ ਨੇ ਕਿਹਾ ਸੀ ਕਿ ਆਹ ਵੇਲਾ ਆ, Jagmeet ਸਿੰਘ ਆਪਣੀ ਸਪੋਰਟ ਖਿੱਚ ਲਵੇ। Jagmeet ਸਿੰਘ ਨੇ ਸਪੋਰਟ ਖਿੱਚ ਲਈ, ਭਾਵੇਂ ਕਿ ਉਹ ਕਹਿੰਦੇ ਅਸੀਂ ਕੰਜ਼ਰਵੇਟਿਵ ਦੇ ਕਹਿਣ ਦੇ ਉੱਤੇ ਨਹੀਂ ਖਿੱਚੀ, ਅਸੀਂ ਪਹਿਲਾਂ ਹੀ ਫੈਸਲਾ ਕਰ ਲਿਆ ਸੀ। ਹੁਣ ਪਹਿਲਾਂ ਮਾਹਰ ਇਹ ਕਹਿੰਦੇ ਸੀ ਕਿ Jagmeet ਸਿੰਘ ਕਦੇ ਵੀ ਸਪੋਰਟ ਵਾਪਸ ਨਹੀਂ ਲੈ ਸਕਦੇ ਲਿਬਰਲਸ ਤੋਂ, ਕਿਉਂਕਿ ਜੇ ਸਰਕਾਰ ਡਿੱਗ ਪਈ, ਇਲੈਕਸ਼ਨ ਹੋ ਗਈ ਤੇ ਨੁਕਸਾਨ NDP ਦਾ ਵੀ ਨਾਲ ਹੀ ਹੋਣਾ, ਕਿਉਂਕਿ ਲੋਕ ਜਿੰਨੇ ਕੁ ਲਿਬਰਲ ਤੋਂ ਅੱਕੇ ਆ ਓਨੇ NDP ਤੋਂ ਵੀ ਅੱਕੇ ਆ। ਪਰ ਇਹਦੇ ਵਿੱਚ ਜਿਹੜੀ ਪਰ ਇਹ ਬਾਵਜੂਦ ਇਸ ਗੱਲ ਦੇ ਲੋਕਾਂ ਦੇ ਜਿਹੜੇ ਅੰਦਾਜ਼ੇ ਸੀਗੇ ਉਹ ਸਾਰੇ ਫੇਲ ਹੋ ਗਏ। Jagmeet ਸਿੰਘ ਨੇ ਆਪਣੀ ਸਪੋਰਟ ਵਾਪਸ ਲੈ ਲਈ। ਉਹ ਸਪੋਰਟ ਵਾਪਸ ਲੈਣ ਤੋਂ ਬਾਅਦ ਹੁਣ ਜਦੋਂ ਹੀ ਸੈਸ਼ਨ ਆਇਆ ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆ ਗਏ, ਜਿਹੜਾ ਇੱਕ ਉਹਨਾਂ ਨੇ ਉਹਦੇ ਵਿੱਚ ਪਾਰਲੀਮੈਂਟ ਦੇ ਕਿ ਅਸੀਂ ਕਹਿੰਦੇ ਆ ਕਿ ਹੁਣ ਇਹਨਾਂ ਨੂੰ ਸਰਕਾਰ ਜਿਹੜੀ ਆ ਦੱਸੋ ਵੀ ਇਹਦੀ ਸਪੋਰਟ ਹੈਗੀ ਹੈ, ਇਹਦੇ ਕੋਲੇ ਮੈਜੋਰਿਟੀ ਹੈਗੀ ਆ ਜਾਂ ਇਹਦੀ ਸਪੋਰਟ ਐਨਫ ਹੈਗੀ ਹੈ ਕਿ ਨਹੀਂ। ਜੇ ਹੁਣ NDP ਤੇ ਨਾਲ ਨਹੀਂ ਹੈ ਲਿਬਰਲ ਦੇ, ਸਰਕਾਰ ਤਾਂ ਡਿੱਗ ਪੈਣੀ ਚਾਹੀਦੀ ਸੀ। ਪਰ Jagmeet ਸਿੰਘ ਨੇ ਇਹ ਲੌਜਿਕ ਦੇ ਕੇ ਕਿ ਜਿਹੜੇ ਡੈਂਟਲ ਕੇਅਰ ਜਾਂ ਦੂਜੇ ਪ੍ਰੋਗਰਾਮ ਚੱਲ ਰਹੇ ਆ ਉਹ ਬਚਾਉਣ ਦੇ ਲਈ ਸਰਕਾਰ ਚੱਲਦੀ ਰੱਖਣੀ ਜ਼ਰੂਰੀ ਆ। ਅਸੀਂ ਉਹ ਕਹਿੰਦੇ ਨਾਲ ਨਹੀਂ ਜਸਟਨ ਟਰੂਡੋ ਦੇ। ਜਸਟਨ ਟਰੂਡੋ ਨੇ ਬਿਨਾਂ ਸ਼ੱਕ ਨੁਕਸਾਨ ਕੀਤਾ ਲੋਕਾਂ ਦਾ, Canada ਦਾ ਭਲਾ ਨਹੀਂ ਕੀਤਾ, ਨਾ ਹੋਣਾ ਆ, ਨਾ ਇਹਨਾਂ ਨੂੰ ਅਗਲੀ ਵਾਰੀ ਹੋਣ ਦੇਣਾ ਚਾਹੀਦਾ। ਪਰ ਜੇ ਹੁਣ ਸਰਕਾਰ ਡਿੱਗ ਪਈ, ਜਿਹੜੇ ਪ੍ਰੋਗਰਾਮ ਅਸੀਂ ਡੈਂਟਲ ਕੇਅਰ ਵਰਗੇ ਸ਼ੁਰੂ ਕੀਤੇ ਸੀ ਉਹ ਸਾਰੇ ਬੰਦ ਹੋ ਜਾਣੇ, ਕਿਉਂਕਿ ਕੰਜ਼ਰਵੇਟਿਵ ਨੇ ਆਉਂਦਿਆਂ ਨੇ ਕੱਟ ਲਾਉਣੇ ਆ ਵੱਡੇ, ਤੇ ਇਸ ਕਰਕੇ ਕਹਿੰਦੇ ਅਸੀਂ ਸਰਕਾਰ ਨੂੰ ਚੱਲਦੀ ਰੱਖਣ ਦੇ ਲਈ ਸਪੋਰਟ ਦੇ ਰਹੇ ਹਾਂ। ਮਤਲਬ ਇਸ ਮੋਸ਼ਨ ਦੇ ਉੱਤੇ ਵੀ ਅਸੀਂ ਮੋਸ਼ਨ ਇਹਦੇ ਉੱਤੇ ਦੇਖਾਂਗੇ। ਹੁਣ ਜਿਹੜੇ ਪੀਅਰ ਪੋਲੀਏਵ ਆ ਉਹ ਇਸ ਗੱਲ ਤੋਂ ਦੁਖੀ ਆ ਵੀ ਤੁਸੀਂ ਜਾਂ ਤੇ ਸਪੋਰਟ ਦੇ ਹੀ ਰੱਖੋ ਫਿਰ ਉਹਨਾਂ ਨੂੰ, ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਇਹਨਾਂ ਦੇ ਨਾਲ ਨਹੀਂ, ਦੂਜੇ ਪਾਸੇ ਸਰਕਾਰ ਤੁਸੀਂ ਸਿੱਟਣੀ ਨਹੀਂ ਚਾਹੁੰਦੇ। ਗੱਲ ਬੜੀ ਸਪਸ਼ਟ ਆ। ਪੀਅਰ ਪੋਲੀਏਵ ਨੂੰ ਪਤਾ ਹੈ ਕਿ ਕੰਜ਼ਰਵੇਟਿਵ ਦੇ ਇਸ ਵੇਲੇ ਨੰਬਰ ਉੱਤੇ ਆ, ਜੇ ਅੱਜ ਇਲੈਕਸ਼ਨ ਹੋ ਜਾਂਦੀ ਤੇ ਇਹ ਜ਼ਿਆਦਾ ਉੱਤੇ ਜਾ ਸਕਦੇ, ਇਹਨਾਂ ਦੇ ਨੰਬਰ ਵੱਧ ਜਾਣੇ ਆ। ਤੇ NDP ਨੂੰ ਪਤਾ ਆ, ਲਿਬਰਲ ਨੂੰ ਵੀ ਪਤਾ ਹੈ ਵੀ ਜੇ ਅੱਜ ਇਲੈਕਸ਼ਨ ਹੋ ਗਈ ਤੇ ਸਾਡਾ ਜਿਹੜਾ ਮਾੜਾ ਹਾਲ ਹੋਣਾ, ਇਸ ਕਰਕੇ ਇਹ ਚੀਜ਼ਾਂ ਨੂੰ ਠੀਕ ਕਰਨ ਦੇ ਲਈ ਸਮਾਂ ਲਾਉਣਗੇ। ਸੋ ਇੱਕ ਫੈਡਰਲ ਰਾਜਨੀਤੀ ਦੇ ਵਿੱਚ ਜਿਹੜੀ ਟੈਨਸ਼ਨ ਆ ਉਸੇ ਤਰ੍ਹਾਂ ਬਰਕਰਾਰ ਆ। ਅਗਲੀ ਗੱਲਬਾਤ ਕਾਰਾਂ ਚੋਰੀ ਦੇ ਲਈ ਆ। ਕਲਿਫ ਵਰਟਿੰਗ ਇਹ ਹੈਗੇ ਨੇ ਜੀ ਅਨਕੈਸਟਰ ਤੋਂ, ਓਨਟੈਰੀਓ ਤੋਂ। ਇਹਨਾਂ ਨੇ ਆਪਣਾ ਦੁੱਖ ਦੱਸਿਆ। ਦੁੱਖ ਉਹ ਕਹਿੰਦੇ ਇਹ ਆ ਵੀ ਮੈਨੂੰ $1500 ਇੰਸ਼ੋਰੈਂਸ ਵਾਲੇ ਮੰਗ ਰਹੇ ਮੇਰੇ ਕੋਲੋਂ ਮੇਰੀ SUV ਲਈ, ਜਿਹੜੀ ਉਹਨਾਂ ਨੂੰ ਲੱਗਦੀ ਕਿ ਇਹ ਹਾਈ ਰਿਸਕ ਆ ਥੈਫਟ ਦੇ ਲਈ। ਵਿਟਿੰਗ ਇੱਕ 2020 ਦੀ ਟੋਇਟਾ ਹਾਈਲੈਂਡਰ ਓਨ ਕਰਦੇ ਆ, ਲੱਖ ਕਿਲੋਮੀਟਰ ਤੋਂ ਥੱਲੇ ਆ ਇਹ। ਮਤਲਬ ਤੁਸੀਂ ਲਾ ਲਓ ਵੀ 2020 ਦੀ ਟੋਇਟਾ ਹਾਈਲੈਂਡਰ ਲੱਖ ਕਿਲੋਮੀਟਰ ਵੀ ਨਹੀਂ ਚੱਲੀ ਹਜੇ। ਤੇ ਉਹ ਇਹ ਕਹਿੰਦੇ ਆ ਕਿ ਜਿਹੜੀ ਵੀ ਇਹ ਉਹਨਾਂ ਦਾ ਉਹ ਬੰਦਾ ਜਿਹੜਾ ਹੁਣ ਹੈਗਾ, ਉਹ ਕਹਿੰਦਾ ਮੇਰਾ 1975 ਤੋਂ ਲੈ ਕੇ ਹੁਣ ਤੱਕ ਦਾ ਡਰਾਈਵਿੰਗ ਰੈਕੋਰਡ ਵੀ ਸਾਫ਼ ਆ, ਕਲੀਨ ਡਰਾਈਵਿੰਗ ਰੈਕੋਰਡ ਆ ਤੇ ਮਤਲਬ ਨਵੀਂ ਵਰਗੀ ਕਾਰ ਆ 2020 ਦੀ, ਲੱਖ ਕਿਲੋਮੀਟਰ ਤੋਂ ਥੱਲੇ। ਪਰ ਉਹ ਕਹਿੰਦੇ ਭਾਈ ਇੰਸ਼ੋਰੈਂਸ ਤੇਰਾ ਵੱਧ ਜਾਣਾ। ਹੁਣ ਉਹ ਇੰਸ਼ੋਰੈਂਸ ਉਹਦਾ ਕਿਉਂ ਵੱਧ ਜਾਣਾ? ਇੰਸ਼ੋਰੈਂਸ ਕੰਪਨੀ ਇਹ ਕਹਿ ਰਹੀ ਆ ਕਿ ਉਹਨਾਂ ਨੇ ਉਹਨੂੰ ਕਿਹਾ ਕਿ ਜਾਂ ਤੇ ਤੂੰ ਸਰਚਾਰਜ ਦੇ ਜਾਂ ਐਂਟੀ ਥੈਫਟ ਜਿਹੜਾ ਸਿਸਟਮ ਇਹਦੇ ਵਿੱਚ ਲਵਾ। ਹੁਣ ਦੋਵੇਂ ਕੰਮ ਉਹਨੂੰ 1000 ਤੋਂ $1500 ਦੇ ਵਿਚਕਾਰ ਪੈਂਦੇ ਆ। ਕਸੂਰ ਬੰਦੇ ਦਾ ਕੋਈ ਨਹੀਂ। ਇੰਸ਼ੋਰੈਂਸ ਤੇ ਤਾਂ ਵਧੇ ਨਾ ਜੇ ਤੁਸੀਂ ਐਕਸੀਡੈਂਟ ਕੀਤਾ ਜਾਂ ਕੋਈ ਗਲਤੀ ਕੀਤੀ ਜਾਂ ਕੁਝ ਹੋਰ। ਉਹ ਕਹਿੰਦਾ ਇਹ ਕੋਈ ਗੱਲ ਨਹੀਂ ਹੈ, ਗੱਡੀ ਮੇਰੀ ਨਵੀਂ ਹੈ, 75 ਦਾ ਮੈਂ ਡਰਾਈਵਿੰਗ ਕਰਦਾ, ਮੈਨੂੰ $1500 ਕਾਹਦਾ ਪਾ ਰਿਹਾ ਵੀ ਇਹ ਅਨਫੇਅਰ ਆ। ਉਹ ਕਹਿੰਦਾ ਵੀ ਇਹ ਫੀਸ ਬਹੁਤ ਜ਼ਿਆਦਾ ਆ ਤੇ ਮੇਰੇ ਲਈ ਪੇ ਕਰਨੀ ਵੀ ਔਖੀ ਆ, ਕਿਉਂਕਿ ਕਹਿੰਦਾ ਮੇਰਾ ਕੋਈ ਐਕਸੀਡੈਂਟ ਨਹੀਂ ਹੋਇਆ, ਮੈਂ ਕਦੇ ਕੋਈ ਕਲੇਮ ਹੀ ਨਹੀਂ ਲਿਆ ਅਜੇ ਤਾਈਂ, ਮੇਰਾ ਇੰਸ਼ੋਰੈਂਸ ਕਿਉਂ ਵਧੀ ਜਾਂਦਾ? ਇੰਸ਼ੋਰੈਂਸ ਇੰਡਸਟਰੀ ਦੀ ਐਕਸਪਲੇਨੇਸ਼ਨ ਇਹ ਆ, ਉਹ ਇਹ ਕਹਿ ਰਹੇ ਆ ਕਿ ਸਰਚਾਰਜ ਇਸ ਕਰਕੇ ਅਪਲਾਈ ਕੀਤਾ ਜਾ ਰਿਹਾ ਕਿ ਜਿਹੜੇ ਵਹੀਕਲ ਜ਼ਿਆਦਾ ਰਿਸਕ ਦੇ ਉੱਤੇ ਆ, ਤਾਂ ਕਿ ਉਹਨੂੰ ਕਰਨ ਦੇ ਲਈ ਤਾਂ ਕਿ ਜ਼ਿਆਦਾ ਡਰਾਈਵਰਸ ਦੀ ਕਾਸਟ ਥੱਲੇ ਰੱਖੀ ਜਾਵੇ। ਜਿਹੜੀ ਆਪਸ਼ਨਸ ਨੇ ਇਹਨੂੰ ਸਰਚਾਰਜ ਨੂੰ ਰਿਡਿਊਸ ਕਰਨ ਦੇ ਲਈ ਵੀ ਤੁਸੀਂ ਸਟੀਅਰਿੰਗ ਵੀਲ ਲੌਕ ਇੰਸਟਾਲ ਕਰ ਲਓ, ਜਿਹੜਾ ਕਿ $500 ਦਾ ਮਿਲਦਾ। ਇੰਡਸਟਰੀ ਇਹ ਕਹਿ ਰਹੀ ਆ ਕਿ ਆਟੋ ਇੰਸ਼ੋਰੈਂਸ ਇੰਡਸਟਰੀ ਨੇ $1.5 ਬਿਲੀਅਨ ਇੱਕ ਸਾਲ ਦਾ ਇਸ ਚੋਰੀ ਨਾਲ ਨਿਬੜਨ ਦੇ ਲਈ 2023 ਦੇ ਵਿੱਚ ਲਾਇਆ, ਜਿਹਦੇ ਨਾਲ ਇੰਸ਼ੋਰੈਂਸ ਕਾਸਟ ਹਰ ਇੱਕ ਦੀ ਵਧੀ ਤੇ ਤੁਹਾਡੀ ਵੀ ਵਧਣੀ ਹੈ। ਹੁਣ ਜਿਹੜੀ ਨਵੇਂ ਵਹੀਕਲ ਨੇ, ਜਿੱਦਾਂ ਇਹਦੇ ਕੋਲੇ ਹਾਈਲੈਂਡਰ ਆ ਇਸ ਵਿਅਕਤੀ ਦੇ ਕੋਲੇ, ਉਹਨਾਂ ਦੇ ਉੱਤੇ ਸਰਚਾਰਜ ਲੱਗ ਰਹੇ ਆ। ਜਿਹੜੇ ਪੁਰਾਣੇ ਮਾਡਲ ਨੇ ਉਹਨਾਂ ਨੂੰ ਜਿਹੜਾ ਇਦਾਂ ਦਾ ਕੋਈ ਇਸ਼ੂ ਸਾਹਮਣੇ ਨਹੀਂ ਆ ਰਿਹਾ। ਸੋ ਇੰਸ਼ੋਰੈਂਸ ਦੀ ਕੰਪਨਸੇਸ਼ਨ ਦਾ ਮਾਮਲਾ ਆ। ਬੰਦਾ ਕਹਿੰਦਾ ਮੇਰਾ ਕਸੂਰ ਕੋਈ ਨਹੀਂ, ਮੈਂ ਗਲਤੀ ਕੋਈ ਨਹੀਂ ਕੀਤੀ, ਮੈਨੂੰ $1500 ਕਿਉਂ ਪਾਇਆ ਜਾ ਰਿਹਾ? ਜੇ ਚੋਰੀ ਹੁੰਦੀ ਹੈ ਤਾਂ ਸਰਕਾਰ ਦੇਖੇ, ਬਾਕੀ ਦੇਖਣ ਵੀ ਕਿਉਂ ਚੋਰੀ ਕਰਦੇ, ਮੇਰੇ ਕੋਲੋਂ ਪੈਸੇ ਨਾ ਨਾ ਲਓ। ਉਹ ਇਹ ਕਹਿ ਰਿਹਾ ਕਿ ਜਾਂ ਤਾਂ ਮੈਂ ਫਿਰ ਐਂਟੀ ਸਿਸਟਮ, ਜਿਹੜਾ ਐਂਟੀ ਥੈਫਟ ਸਿਸਟਮ ਆ ਜਿਹੜਾ ਕੋਈ ਖਾਸ ਉਹਦੇ ਵਿੱਚ ਲੱਗਦਾ ਜਾਂ ਸਰਚਾਰਜ ਆ, ਉਹ ਕਹਿੰਦਾ ਵੀ ਮੈਂ ਹਜੇ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਇੰਸ਼ੋਰੈਂਸ ਕੰਪਨੀ ਦੇ ਵਿੱਚ ਤੇ ਉਹਦੇ ਵਿੱਚ ਰੌਲਾ ਆ। ਉਹ ਬੰਦਾ ਕਹਿ ਰਿਹਾ ਕਿ $1500 ਬਿਨਾਂ ਗੱਲ ਤੋਂ ਮੇਰੇ ਸਿਰ ਨਹੀਂ ਪਾਉਣਾ ਚਾਹੀਦਾ, ਨਾ ਮੈਂ ਕਦੇ ਐਕਸੀਡੈਂਟ ਕੀਤਾ, ਨਾ ਮੈਂ ਕਦੇ ਕੋਈ ਗਲਤੀ ਕੀਤੀ ਹੈ, ਨਾ ਹੀ ਉਹ ਕਹਿੰਦਾ ਮੈਂ ਕਦੇ ਕਲੇਮ ਲਿਆ ਆ। ਇੰਸ਼ੋਰੈਂਸ ਵਾਲੇ ਕਹਿੰਦੇ ਸਾਡਾ ਕਸੂਰ ਕੋਈ ਨਹੀਂ, ਗੱਡੀਆਂ ਚੋਰੀ ਹੋਈ ਇੰਨੀਆਂ ਜ਼ਿਆਦਾ ਹੋ ਰਹੀਆਂ ਕਿ ਸਾਨੂੰ ਕੁਛ ਨਾ ਕੁਛ ਇਸ ਮਾਮਲੇ ਦੇ ਵਿੱਚ ਕਰਨਾ ਪੈ ਰਿਹਾ। ਜਿੰਨਾ ਚਿਰ ਉਹ ਕੁਛ ਨਹੀਂ ਕਰਦੇ, ਉਹ ਇਹਨਾਂ ਸਾਰੇ ਕਲੇਮਸ ਜਾਂ ਨਹੀਂ ਵਧਾਉਂਦੇ, ਓਨਾ ਚਿਰ ਜਿਹੜੀ ਸਮੱਸਿਆ ਉਹ ਹੱਲ ਨਹੀਂ ਹੋਣੀ। ਕਾਰਾਂ ਦੀ ਚੋਰੀ ਕੈਨੇਡਾ ਦੇ ਵਿੱਚ ਐਡਾ ਵੱਡਾ ਇਸ਼ੂ ਬਣ ਚੁੱਕੀ ਆ ਕਿ ਇਹਦੇ ਉੱਤੇ ਹੱਲ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲੱਭਦਾ ਨਹੀਂ। ਲੋਕ ਸਫਰ ਕਰ ਰਹੇ ਆ, ਇੰਸ਼ੋਰੈਂਸ ਕੰਪਨੀਆਂ ਜ਼ਿਆਦਾ ਪੈਸੇ ਮੰਗ ਰਹੀਆਂ।
ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।